ਭਲੇ ਉਹ ਕਿਹੜੀ ਚੀਜ਼ ਸੁੱਚੀ ਆ? ਆੜੀ ਕੜਾਹ ਪ੍ਰਸ਼ਾਦ ਖੰਡ ਪਾਈ ਕਿੱਥੋਂ ਆਈ ਹੈ ਪਤਾ ਤੁਹਾਨੂੰ? ਗੰਨਾ ਕਿਹਨੇ ਵੱਢਿਆ, ਕਿਹੜੇ ਭਈਏ ਨੇ ਵੜਦਿਆਂ ਵੜਦਿਆਂ ਗੰਨਾ ਬੀਜਣ ਲੱਗੇ ਤਮਾਕੂ ਮੂੰਹ 'ਚ ਪਾਇਆ, ਪਤਾ ਤੁਹਾਨੂੰ? ਪਤਾਸੇ ਬਣਾਉਣ ਲੱਗੇ ਜਿਹੜੇ ਖੰਡੇ ਬਾਟੇ ਦੀ ਪੌਲ ਵੇਲੇ ਪਤਾਸੇ ਤਿਆਰ ਹੁੰਦੇ, ਪਤਾ ਹਲਵਾਈ ਨਾਲੇ ਪਿੰਡਾ ਖੁਰਕੀ ਜਾਂਦਾ ਹੋਣਾ, ਨਾਲੇ ਚਾਹਣੀ ਝੱਤ ਫੇਰੀ ਜਾਂਦਾ ਹੋਣਾ, ਤੁਹਾਨੂੰ ਵੀ ਪਤਾ। ਕਿਹੜੀ ਇਸ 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 ਇਹ ਵਿਸ਼ਾ ਸਫਾਈ ਦਾ ਹੈ। ਜਦੋਂ ਸੁੱਚੇ ਜੂਠ ਦੀ ਗੱਲ ਆਉਣੀ ਉਦੋਂ ਪਤਾ ਕੀ ਹੈ? ਸੁੱਚਾ ਤੇ ਸੁੱਚੇ ਜੂਠ ਦੀ ਗੱਲ ਉਦੋਂ ਆਉਂਦੀ ਹੈ ਜਦੋਂ ਤੂੰ ਮਾੜੇ ਕੰਮ ਕਰਦਾ। shooche ਨਾ ਆਖੀਆਂ ਬਹਿਣ ਜੇ ਪਿੰਡਾਂ ਧੋਏ, shooche seyi nanaka jin ਮਨ ਵਸਿਆ ਸੋਏ। ਅਸੀਂ ਤੇ ਜੇ ਇੱਥੋਂ ਹੀ ਨਹੀਂ ਅੱਗੇ ਜਾ ਤੁਰੇ, ਗੱਲਾਂ ਕਰਦੇ। ਇੱਕ ਬੰਦੇ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਤਾਂ ਬੜੀਆਂ ਉੱਚੇ ਦੀਆਂ ਗੱਲਾਂ ਕੀਤੀਆਂ, ਅਸੀਂ ਤੇ ਖਾਣ ਪੀਣ ਤੋਂ ਅੱਗੇ ਨਹੀਂ ਜਾ ਸਕੇ, ਕਿਹੜੀਆਂ ਉੱਚੀਆਂ ਗੱਲਾਂ ਆਪਾਂ ਕਰ ਬੈਠੇ ਵੀ। ਜਿਹੜਾ ਸਿੱਖ ਖੁਦ ਸੱਚੇ ਪਾਤਸ਼ਾਹ ਦੀ ਬਾਣੀ ਆ ਪੜ੍ਹੇਗਾ, ਵਿਚਾਰੇਗਾ। ਹਾਂ, ਇਹ ਤੇ ਡਾਕਟਰ ਵੀ ਕਹਿੰਦੇ ਆ ਰੋਟੀ ਖਾਣ ਤੋਂ ਪਹਿਲਾਂ ਸਾਫ਼ ਸੁਥਰੇ ਹੱਥ ਕਰਕੇ ਖਾਓ, ਇੱਕ ਅਲੱਗ ਵਿਸ਼ਾ ਹੈ, ਇਹ ਸਫਾਈ ਦਾ ਵਿਸ਼ਾ। ਪਰ ਜੇ ਸੁੱਚੇ ਕਹੋਗੇ ਵੀ ਸੁਚਮਤਾ, ਫਿਰ ਤੇ ਬਾਣੀ ਨੇ ਮੁੱਢੋਂ ਰੱਦ ਕਰਤਾ, ਮਾਤਾ ਜੂਠੀ, ਜਾ ਕਿੱਥੇ ਜਾਏਗਾ, ਤੇਰੀ ਤੇ ਮਾਂ ਵੀ ਜੂਠੀ ਹੈ। ਮਾਤਾ ਜੂਠੀ ਪਿਤਾ ਵੀ ਝੂਠਾ, ਤੇ ਇਹਨਾਂ ਦੋਵਾਂ ਦੇ ਰਾਹੀਂ ਤੂੰ ਆਇਆ, ਤੂੰ ਕਿੱਦਾਂ ਸੁੱਚਾ ਹੋ ਗਿਆ? ਝੂਠੇ ਹੀ ਫਲ ਲਾਗੇ, ਆਵੇਂ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ। ਕਹੋ ਪੰਡਤ ਸੂਚਾ ਕਵਨ ਠਾਉ, ਜਹਾਂ ਬੈਸ ਹਾਂ ਭੋਜਨ ਖਾਉ, ਜਿਹਵਾ ਜੂਠੀ। ਕਈ ਬੰਦੇ ਕਹਿਣਗੇ ਆਪਾਂ ਤੇ ਸਵੇਰੇ ਸੁੱਚੇ ਮੂੰਹ ਪਾਠ ਕਰਦੇ ਹਾਂ ਪਹਿਲਾਂ। ਉਹਨਾਂ ਉਹਨਾਂ ਦੇ ਹਿਸਾਬ ਨਾਲ sucha Mooh ਕਿਹੜਾ ਹੁੰਦਾ ਭਲਾ? ਜਦੋਂ ਸਵੇਰੇ ਸਵੇਰੇ ਉੱਠ ਕੇ ਕੋਈ ਪਾਣੀ ਮੂੰਹ 'ਚ ਨਹੀਂ ਪਾਇਆ, ਕੋਈ ਚਾਹ ਨਹੀਂ ਪੀਤੀ, ਸਿੱਧਾ ਪਾਠ ਕੀਤਾ, ਉਹਨੂੰ ਇਹ sucha Mooh ਆਂਦੇ। ਪਰ ਬਾਣੀ ਕਹਿੰਦੀ sucha Mooh ਹੁੰਦਾ ਹੀ ਨਹੀਂ। ਸੁਣਿਓ ਬਾਣੀ ਕਹਿੰਦੀ ਜਿਹਵਾ ਜੂਠੀ ਬੋਲਤ ਝੂਠਾ। ਕਈ ਵਾਰੀ ਨਾ ਆਪਣੇ ਰਿਸ਼ਤੇਦਾਰ ਬਾਹਰਲੀਆਂ ਕੰਟਰੀਆਂ 'ਚ ਹੁੰਦੇ ਆ, ਕਈ ਵਾਰੀ ਉਹ ਦਿਨ ਰਾਤ ਦਾ ਫਰਕ ਹੈ, ਕਈ ਵਾਰੀ ਉਹ ਹਨੇਰੇ ਸਵੇਰੇ ਫੋਨ ਕਰਦੇ, ਹੋ ਸਕਦਾ ਕਿਸੇ ਨੂੰ ਸਵੇਰੇ ਚਾਰ ਵਜੇ ਫੋਨ ਆ ਜੇ ਉੱਧਰੋਂ, ਤੇ ਇੱਧਰ ਪਤਨੀ ਨਾਲ ਗੱਲ ਕਰ ਰਿਹਾ ਪਤੀ, ਤੇ ਇੱਧਰ ਪਤਨੀ ਸਵੇਰੇ ਚਾਰ ਵਜੇ ਦੱਸ ਰਹੀ ਉਹਨੂੰ, ਮੈਨੂੰ ਕੱਲ੍ਹ ਮਾਂ ਤੇਰੀ ਨੇ ਆਹ ਕਹਿ ਤਾ, ਪਰਸੋਂ ਬਾਬੂ ਨੇ ਆਹ ਕਹਿ ਤਾ। ਹੁਣ ਉੱਧਰ ਤੇ ਦਿਨ ਹੈ, ਇੱਧਰ ਰਾਤ ਹੈ। ਜੇ ਉਹਨੇ ਮਾਂ ਨੂੰ ਲਾ ਤਾ, ਮਾਂ ਨੇ ਵੀ ਇਹੋ katha ਕਹਾਣੀ ਸੁਣਾਤੀ, ਆਪਣੀ ਘਰ ਵਾਲੀ ਨੂੰ ਸਮਝਾ ਫੋਨ ਕਰਕੇ, ਬਹੁਤ ਬੋਲਦੀ ਅੱਜ ਕੱਲ੍ਹ। ਸਾਰੇ ਟੱਬਰ ਨੇ ਸਵੇਰੇ ਤਿੰਨ ਸਾਢੇ ਤਿੰਨ ਘੰਟੇ ਢਾਈ ਸਾਰੀ katha ਕਹਾਣੀ ਇੱਧਰੋਂ ਗੰਢ ਤੁੱਪ ਕਰਕੇ ਸੁਣਾਤਾ, ਮੁੜ ਕੇ ਕੀਤਾ ਪਾਠ। ਪਤਾ ਕੀ, ਆਪਾਂ ਤੇ ਸੁੱਚੇ ਮੂੰਹ ਹੀ ਪਾਠ ਕਰਦੇ ਹਾਂ, ਸਵਾ sucha Mooh ਆ। ਸਾਰੇ ਪਿੰਡ ਦੀਆਂ katha ਕਹਾਣੀਆਂ ਸੱਤ ਸਮੁੰਦਰੋਂ ਪਾਰ ਸੁਣਾਤੀਆਂ, ਕਿਹੜਾ sucha Mooh ਆ ਵੀ? ਜਿਹਵਾ ਜੂਠੀ ਬੋਲਤ ਝੂਠਾ, ਜ਼ਬਾਨ ਜੂਠੀ, ਰੋਟੀ ਖਾਧਿਆਂ ਪਾਣੀ ਪੀਤਿਆਂ ਨਹੀਂ ਜੂਠੀ ਹੁੰਦੀ, ਗੱਲਾਂ ਕੀਤੀਆਂ ਜੂਠੀ ਹੁੰਦੀ। ਹੁਣ ਕਲੀਅਰ ਹੋ ਗਈ ਨਾ ਵੀ ਜੇ ਗੱਲਾਂ ਕਰਦੇ ਆ ਮਾੜਾ ਮੋੜ ਤੁਹਾਡੇ ਮੂੰਹ ਵਿੱਚੋਂ ਕੋਈ ਗੱਲ ਕਰਦੇ ਆ ਕੋਈ ਥੁੱਕ ਦਾ ਤੁਪਕਾ ਡਿੱਗ ਪਿਆ ਤੇ ਇਹ ਅਪਮਾਨ ਨਹੀਂ, ਅਪਮਾਨ ਤੇ ਵੀ ਤੁਸੀਂ ਜਿਹੜਾ ਗੰਦ ਬਕਦੇ ਹੋ, ਝੂਠ ਬੋਲਦੇ ਹੋ, ਕਰਪਸ਼ਨ ਕਰਦੇ ਹੋ, ਇਹ ਤਾਂ ਦੇਸ਼ਾਂ ਦੇ ਦੇਸ਼ ਹੜੱਪ ਕੇ ਖਾਈ ਜਾਂਦੇ ਆ। ਜਿਹਬਾ ਜੂਠੀ ਬੋਲਤ ਝੂਠਾ, ਜਦੋਂ ਝੂਠੀਆਂ ਗਵਾਹੀਆਂ ਦਿੰਦੇ ਆ ਅਦਾਲਤਾਂ ਵਿੱਚ ਜਾ ਕੇ, ਜਦੋਂ ਆਪਣੀ ਪਤਨੀ ਨੂੰ ਛੱਡਣਾ ਹੁੰਦਾ ਕਿੱਦਾਂ ਵਕੀਲਾਂ ਦੇ ਸਾਹਮਣੇ ਇਹ ਦਲੀਲਾਂ ਰੱਖਦੇ ਆ ਜੀ ਇਹ ਕਰੈਕਟਰਲੈਸ ਹੈ, ਪਤਾ ਹੈ ਕਿ ਇਹਨੂੰ ਅਸੀਂ ਛੱਡਣਾ ਹੈ ਹੁਣ, ਦਾਜ ਦੀਆਂ ਲਾਹਣਤਾਂ। ਤੇ ਜਦੋਂ ਧੀ ਨੇ ਨਾਲ ਵਸਣਾ ਹੋਵੇ ਤੇ ਲੜਕੇ ਪਰਿਵਾਰ ਉੱਤੇ ਦਾਜ ਦੀਆਂ ਲਾਹਣਤਾਂ ਲਾ ਦਿਓ ਜੀ ਇਹਨਾਂ ਦਾਜ ਮੰਗਿਆ ਸਾਡੇ ਕੋਲੋਂ, ਤਾਂ ਕਰਕੇ ਅਸੀਂ ਆਪਣੀ ਧੀ ਨਹੀਂ ਤੋਰਨੀ। ਜਿਹੜੇ ਕੁੜਮ ਬੜੇ ਪਾਕ ਪਵਿੱਤਰ ਰਿਸ਼ਤੇ ਹੁੰਦੇ ਨੇ ਉੱਥੇ ਅਸੀਂ ਭੱਦੀ ਸ਼ਬਦਾਵਲੀ ਅਦਾਲਤਾਂ ਵਿੱਚ ਬੋਲਣ ਲੱਗੇ ਇੱਕ ਸਕਿੰਟ ਨਹੀਂ ਲਾਉਂਦੇ, ਉਦੋਂ ਸਾਡੀ ਸੁਚਮਤਾ ਕਿੱਥੇ ਜਾਂਦੀ ਹੈ? ਜਿਹਬਾ ਜੂਠੀ ਬੋਲਤ ਝੂਠਾ ਕਰਨ, ਨੇਤਰ ਸਭ ਝੂਠੇ, ਕੰਨ ਵੀ ਝੂਠੇ ਜਿਹੜੇ ਪਤਾ ਨਹੀਂ ਕੀ ਕੁਝ ਸੁਣੀ ਜਾਂਦੇ ਆ, ਤੇ ਅੱਖਾਂ ਵੀ ਝੂਠੀਆਂ। ਅੱਖਾਂ ਝੂਠੀਆਂ ਕਦੋਂ ਹੁੰਦੀਆਂ? ਜਦੋਂ ਗਲਤ ਰੂਪ ਤੱਕਦੀਆਂ, ਜਦੋਂ ਕਿਸੇ ਦੇ ਘਰ ਚੀਜ਼ ਵੇਖ ਕੇ ਜਾਨ ਨਿਕਲ ਜਾਂਦੀ ਹੈ, ਸਾਡੇ ਘਰ ਕਿਉਂ ਨਹੀਂ ਹੈਗੀ।